ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ Headlines ਤੇ। ਕੈਨੇਡਾ ਨੂੰ ਆਯਾਤ ਡਿਊਟੀ ਤੋਂ 617 ਮਿਲੀਅਨ ਡਾਲਰ ਦੀ ਵਾਧੂ ਆਮਦਨ, ਅਮਰੀਕਾ ਤੇ ਲਾਏ ਜਵਾਬੀ ਟੈਰਿਫਾਂ ਦਾ ਕੈਨੇਡਾ ਨੂੰ ਮਿਲਿਆ ਫਾਇਦਾ। ਓਨਟਾਰੀਓ ਨੇ ਵਪਾਰਕ ਰੁਕਾਵਟਾਂ ਹਟਾਉਣ ਬਾਬਤ ਚੁੱਕੇ ਕਦਮ, ਸਸਕੈਚੁਅਨ, PEI ਅਤੇ ਅਲਬਰਟਾ ਨਾਲ ਕੀਤੇ ਸਮਝੌਤੇ। ਹਰਜੀਤ ਸਿੰਘ ਢੱਡਾ ਦੇ ਕਤਲ ਦੇ ਮਾਮਲੇ 'ਚ BC ਦੇ ਡੈਲਟਾ ਤੋਂ ਦੋ ਵਿਅਕਤੀ ਗ੍ਰਿਫਤਾਰ, ਪੁਲਿਸ ਰਿਲੀਜ਼ 'ਚ ਦੋਵਾਂ ਦੀ ਉਮਰ 21 ਸਾਲ ਦੱਸੀ ਗਈ। ਯਾਤਰੀਆਂ ਦੀ ਸੁਰੱਖਿਆ ਬਾਰੇ ਚਿੰਤਤ ਬੋਟਿੰਗ ਕੰਪਨੀਆਂ ਐਸੋਸੀਏਸ਼ਨ ਨੇ ਸੰਚਾਲਕਾਂ ਬਾਰੇ ਚੇਤਾਵਨੀ ਜਾਰੀ ਕੀਤੀ। ਅਮਰੀਕੀ ਸਮਾਨ ਤੇ ਜਵਾਬੀ ਟੈਰਿਫ ਪ੍ਰਭਾਵੀ ਹੋਣ ਤੋਂ ਬਾਅਦ ਕੈਨੇਡਾ ਸਰਕਾਰ ਨੇ ਇਸ ਸਾਲ ਮਾਰਚ 'ਚ ਆਯਾਤ ਡਿਊਟੀਜ਼ ਰਾਹੀਂ ਪਿਛਲੇ ਸਾਲ ਦੀ ਤੁਲਨਾ 'ਚ 617 ਮਿਲੀਅਨ ਡਾਲਰ ਦੀ ਵਾਧੂ ਕਮਾਈ ਕੀਤੀ। ਪਿਛਲੇ ਹਫ਼ਤੇ ਦੇ ਅਖੀਰ 'ਚ ਜਾਰੀ ਹੋਈ ਫੈਡਰਲ ਸਰਕਾਰ ਦੀ ਤਾਜ਼ਾ ਵਿੱਤੀ ਰਿਪੋਰਟ ਦਰਸਾਉਂਦੀ ਹੈ ਕਿ ਮਾਰਚ 'ਚ ਆਯਾਤ ਡਿਊਟੀਜ਼ ਰਾਹੀਂ ਕਮਾਈ ਗਈ ਕੁੱਲ ਰਕਮ 1 ਬਿਲੀਅਨ ਡਾਲਰ ਤੋਂ ਵੱਧ ਸੀ, ਜੋ ਪਿਛਲੇ ਸਾਲ ਦੇ ਮਾਰਚ ਨਾਲੋਂ 2 ਗੁਣਾ ਜ਼ਿਆਦਾ ਹੈ। ਮਾਰਚ ਮਹੀਨੇ ਦੌਰਾਨ ਫੈਡਰਲ ਸਰਕਾਰ ਨੇ ਅਮਰੀਕਾ ਤੋਂ ਆ ਰਹੇ ਕਈ ਬਿਲੀਅਨ ਡਾਲਰ ਦੇ ਸਮਾਨ ਉੱਤੇ ਜਵਾਬੀ ਟੈਰਿਫ ਲਗਾ ਦਿੱਤੇ ਸਨ। ਇਹ ਲਾਗਤ ਉਹ ਕੈਨੇਡੀਅਨ ਕਾਰੋਬਾਰ ਭਰ ਰਹੇ ਨੇ ਜੋ ਕਿ ਇਹ ਸਮਾਨ ਕੈਨੇਡਾ 'ਚ ਆਯਾਤ ਕਰ ਰਹੇ ਨੇ। ਹਾਲ ਹੀ ਦੀ ਫੈਡਰਲ ਚੋਣ ਮੁਹਿੰਮ ਦੌਰਾਨ ਲਿਬਰਲ ਪਾਰਟੀ ਨੇ ਅਨੁਮਾਨ ਲਗਾਇਆ ਸੀ ਕਿ ਅਮਰੀਕਾ ਵਿਰੁੱਧ ਟੈਰਿਫਾਂ ਰਾਹੀਂ 12 ਮਹੀਨਿਆਂ 'ਚ ਲਗਭਗ 20 ਬਿਲੀਅਨ ਡਾਲਰ ਇਕੱਠੇ ਹੋਣਗੇ। ਵਿੱਤ ਮੰਤਰੀ ਫਰੈਂਸੂਆ ਫਿਲਿਪ ਸ਼ੈਂਪੇਨ ਨੇ ਪਿਛਲੇ ਹਫ਼ਤੇ ਇੱਕ ਇੰਟਰਵਿਊ 'ਚ ਕਿਹਾ ਕਿ ਇਹ ਅੰਕੜਾ ਇੱਕ ਖਾਸ ਸਮੇਂ ਤੇ ਲਾਇਆ ਗਿਆ ਅਨੁਮਾਨ ਸੀ ਤੇ ਉਹਨਾਂ ਜ਼ਿਕਰ ਕੀਤਾ ਕਿ ਟੈਰਿਫਾਂ ਦੀ ਸਥਿਤੀ ਤੇਜ਼ੀ ਨਾਲ ਬਦਲ ਰਹੀ ਹੈ। ਲਿਬਰਲ ਸਰਕਾਰ ਨੇ ਇਸ ਵਾਰੀ ਸਪਰਿੰਗ ਬਜਟ ਨਾ ਲਿਆਉਣ ਦਾ ਫੈਸਲਾ ਕੀਤਾ ਹੈ, ਪਰ ਸਰਕਾਰ ਨੇ ਇਸ ਗਰਮੀਆਂ 'ਚ ਇੱਕ ਵਿੱਤੀ ਅਪਡੇਟ ਦੇਣ ਦਾ ਵਾਅਦਾ ਕੀਤਾ ਹੈ। ਕੈਨੇਡਾ 'ਚ ਆਰਥਿਕ ਅਨਿਸ਼ਚਿਤਤਾ ਦੇ ਮਾਹੌਲ, ਜਿਸ ਦਾ ਇੱਕ ਕਾਰਨ ਅਮਰੀਕੀ ਟੈਰਿਫ ਨੇ, ਦੇ ਦਰਮਿਆਨ ਓਨਟਾਰੀਓ ਸਰਕਾਰ ਨੇ ਸਸਕੈਚੁਅਨ, ਅਲਬਰਟਾ ਅਤੇ ਪ੍ਰਿੰਸ ਐਡਵਰਡ ਆਈਲੈਂਡ ਨਾਲ ਸਮਝੌਤੇ ਕੀਤੇ ਨੇ ਤਾਂ ਜੋ ਸੂਬਿਆਂ ਦੇ ਦਰਮਿਆਨ ਵਪਾਰਕ ਰੁਕਾਵਟਾਂ ਨੂੰ ਘਟਾਉਣ ਲਈ ਕਦਮ ਚੁੱਕੇ ਜਾ ਸਕਣ। ਓਨਟਾਰੀਓ ਪ੍ਰੀਮੀਅਰ ਡਗ ਫੋਰਡ ਨੇ ਸਸਕਾਟੂਨ 'ਚ ਪ੍ਰੀਮੀਅਰਾਂ ਦੀ ਮੀਟਿੰਗ ਤੋਂ ਪਹਿਲਾਂ ਸਸਕੈਚੁਅਨ ਦੇ ਪ੍ਰੀਮੀਅਰ ਸਕਾਟ ਮੋ, ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਅਤੇ PEI ਦੇ ਪ੍ਰੀਮੀਅਰ ਰੌਬ ਲੈਂਟਜ਼ ਨਾਲ ਵੱਖ-ਵੱਖ ਸਮਝੌਤਿਆਂ ਤੇ ਦਸਤਖਤ ਕੀਤੇ। ਓਨਟਾਰੀਓ ਨੇ ਮਈ ਮਹੀਨੇ 'ਚ ਮੈਨੀਟੋਬਾ ਅਤੇ ਅਪ੍ਰੈਲ 'ਚ ਨੋਵਾ ਸਕੋਸ਼ੀਆ ਤੇ ਨਿਊ ਬ੍ਰੰਜ਼ਵਿਕ ਨਾਲ ਵੀ ਸਮਝੌਤੇ ਸਾਈਨ ਕੀਤੇ ਸਨ। ਫੋਰਡ ਨੇ ਕਿਹਾ ਕਿ ਓਨਟਾਰੀਓ ਸੂਬਾ ਅਜਿਹੇ ਸਮਝੌਤਿਆਂ ਤੇ ਦਸਤਖਤ ਕਰਕੇ ਕੈਨੇਡਾ ਦੇ ਅੰਦਰ ਮੁਕਤ ਵਪਾਰ ਲਈ ਖੜ੍ਹਾ ਹੋ ਰਿਹਾ ਹੈ। ਉਹਨਾਂ ਨੇ ਕਿਹਾ ਕਿ ਇਹ ਸਾਰੇ ਕਦਮ ਕੈਨੇਡੀਅਨ ਅਰਥ ਵਿਵਸਥਾ ਤੇ ਅਮਰੀਕੀ ਟੈਰਿਫਾਂ ਦੇ ਪੈ ਰਹੇ ਅਸਰ ਨੂੰ ਘਟਾਉਣ ਦੀ ਕੋਸ਼ਿਸ਼ ਨੇ। ਉਹਨਾਂ ਨੇ ਸਸਕਾਟੂਨ 'ਚ ਪੱਤਰਕਾਰਾਂ ਨੂੰ ਕਿਹਾ ਕਿ ਸਾਡੀ ਸਰਕਾਰ ਓਨਟਾਰੀਓ ਅਤੇ ਕੈਨੇਡਾ ਦੀ ਰੱਖਿਆ ਕਰਨ ਦੇ ਮਿਸ਼ਨ ਤੇ ਹੈ। ਇਸ ਸਮੇਂ ਜਦੋਂ ਰਾਸ਼ਟਰਪਤੀ donald trump ਸਿੱਧਾ ਸਾਡੇ ਅਰਥਚਾਰੇ ਨੂੰ ਨਿਸ਼ਾਨਾ ਬਣਾ ਰਹੇ ਨੇ ਅਤੇ ਉਹ ਸਾਡੇ ਅਰਥਚਾਰੇ ਨੂੰ ਤਬਾਹ ਕਰਨਾ ਚਾਹੁੰਦੇ ਨੇ, ਅਸੀਂ ਉਹਨਾਂ ਦਾ ਡਟਵਾਂ ਵਿਰੋਧ ਕਰਾਂਗੇ। ਫੋਰਡ ਨੇ ਕਿਹਾ ਕਿ ਇਹ ਸਮਝੌਤਾ ਨਾ ਸਿਰਫ ਓਂਟੈਰੀਓ ਅਤੇ ਸਸਕੈਚੁਅਨ 'ਚ ਜੀਵਨ ਪੱਧਰ ਬਿਹਤਰ ਕਰਨ ਲਈ ਹੈ, ਬਲਕਿ ਨਿਵੇਸ਼ਕਾਂ ਦੇ ਭਰੋਸੇ ਨੂੰ ਮਜ਼ਬੂਤ ਕਰਨ ਅਤੇ ਦੋਹਾਂ ਸੂਬਿਆਂ ਦੇ ਸਭ ਤੋਂ ਕਾਬਲ ਅਤੇ ਵੱਧ ਮੰਗ ਵਾਲੇ ਕਾਮਿਆਂ ਦਾ ਸੌਖਾ ਆਵਾਗੌਣ ਯਕੀਨੀ ਬਣਾਉਣ ਲਈ ਵੀ ਹੈ। ਅਸੀਂ ਅੰਤਰ ਸੂਬਾਈ ਵਪਾਰ 'ਚ ਰੁਕਾਵਟਾਂ ਨੂੰ ਘਟਾ ਕੇ ਇਹ ਕਰ ਰਹੇ ਹਾਂ। ਸਸਕੈਚੁਅਨ ਦੇ ਪ੍ਰੀਮੀਅਰ ਮੋ ਨੇ ਕਿਹਾ ਕਿ ਇਸ ਸਮਝੌਤੇ ਰਾਹੀਂ ਅਸੀਂ ਆਪਣੇ ਸੂਬਿਆਂ ਲਈ ਮਜ਼ਬੂਤੀ ਨਾਲ ਖੜ੍ਹੇ ਹੋ ਸਕਦੇ ਹਾਂ। ਉਹਨਾਂ ਕਿਹਾ ਕਿ ਉਹ ਅਤੇ ਫੋਰਡ ਦੋਵੇਂ ਲੰਬੇ ਸਮੇਂ ਤੋਂ ਦੇਸ਼ 'ਚ ਵਪਾਰ ਨੂੰ ਸੁਖਾਲਾ ਬਣਾਉਣ ਦੇ ਸਮਰਥਕ ਰਹੇ ਨੇ। ਸਮਝੌਤੇ ਅਨੁਸਾਰ ਓਂਟੈਰੀਓ ਅਤੇ ਸਸਕੈਚੁਅਨ ਅਜਿਹੇ ਕਾਨੂੰਨਾਂ ਤੇ ਕੰਮ ਕਰਨ ਲਈ ਵਚਨਬੱਧ ਹਨ ਜੋ ਸੂਬਿਆਂ ਦੇ ਦਰਮਿਆਨ ਵਪਾਰਕ ਰੁਕਾਵਟਾਂ ਨੂੰ ਹਟਾਉਣ 'ਚ ਮਦਦ ਕਰਨ। ਇਸ ਨਾਲ ਵਸਤੂਆਂ, ਸੇਵਾਵਾਂ, ਨਿਵੇਸ਼ ਅਤੇ ਕੰਮ ਕਰਨ ਵਾਲਿਆਂ ਦੀ ਆਵਾਜਾਈ ਨੂੰ ਵਧਾਇਆ ਜਾਵੇਗਾ। ਇਹ ਸਾਰਾ ਕੰਮ ਲੋਕਾਂ ਦੀ ਸੁਰੱਖਿਆ ਨੂੰ ਬਰਕਰਾਰ ਰੱਖਦੇ ਹੋਏ ਅਤੇ ਹੋਰ ਮਜ਼ਬੂਤ ਕਰਦਿਆਂ ਕੀਤਾ ਜਾਵੇਗਾ। ਓਂਟੈਰੀਓ ਤੇ ਸਸਕੈਚੁਅਨ ਇਸ ਗੱਲ ਤੇ ਵੀ ਸਹਿਮਤ ਹੋਏ ਕਿ ਵਪਾਰਕ ਰੁਕਾਵਟਾਂ ਨੂੰ ਦੂਰ ਕਰਨ ਲਈ ਕੰਮ ਕਰਦੇ ਹੋਏ ਉਹ ਕੁਝ ਸੂਬਾਈ ਉਦਯੋਗਾਂ ਦੇ ਅੰਦਰ ਕਰਾਊਨ ਕਾਰਪੋਰੇਸ਼ਨਾਂ ਦੀ ਭੂਮਿਕਾ ਦਾ ਸਤਿਕਾਰ ਕਰਨਗੇ, ਜਦਕਿ ਓਂਟੈਰੀਓ ਅਤੇ ਅਲਬਰਟਾ ਰੈਗੂਲੇਟਰਾਂ ਦੀ ਇਮਾਨਦਾਰੀ ਅਤੇ ਭੂਮਿਕਾ ਦਾ ਸਤਿਕਾਰ ਕਰਨਗੇ। ਇਸ ਦੇ ਨਾਲ-ਨਾਲ ਸਾਰੇ ਸੂਬੇ ਇਸ ਬਾਬਤ ਵੀ ਸਹਿਮਤ ਹੋਏ ਨੇ ਕਿ ਉਹ ਅਜਿਹਾ ਫਰੇਮਵਰਕ ਤਿਆਰ ਕਰਨ ਤੇ ਕੰਮ ਕਰਨਗੇ ਜੋ ਸ਼ਰਾਬ ਦੀ ਸਿੱਧੀ ਉਪਭੋਗਤਾ ਤੱਕ ਵਿਕਰੀ ਦਾ ਸਿਸਟਮ ਲਾਗੂ ਕਰਨ 'ਚ ਮਦਦ ਕਰੇ। ਇਸ ਨਾਲ ਨਿਰਮਾਤਾ ਨੂੰ ਦੇਸ਼ ਭਰ 'ਚ ਆਪਣੇ ਉਤਪਾਦ ਵੇਚਣ ਦੇ ਵਧੇਰੇ ਮੌਕੇ ਮਿਲਣਗੇ ਤੇ ਗਾਹਕਾਂ ਨੂੰ ਵੀ ਵਧੀਆ ਚੋਣ ਅਤੇ ਵਧੇਰੇ ਕਿਸਮਾਂ ਦੀਆਂ ਸ਼ਰਾਬਾਂ ਤੱਕ ਪਹੁੰਚ ਮਿਲੇਗੀ। ਓਂਟੈਰੀਓ ਸਰਕਾਰ ਦੇ ਅਨੁਸਾਰ ਕੈਨੇਡਾ ਦਾ 35% ਵਪਾਰ ਮੁਲਕ ਦੀਆਂ ਸਰਹੱਦਾਂ ਦੇ ਅੰਦਰ ਹੀ ਹੁੰਦਾ ਹੈ। ਪੀਲ ਪੁਲਿਸ ਵੱਲੋਂ ਜਾਰੀ ਨਿਊਜ਼ ਰਿਲੀਜ਼ ਅਨੁਸਾਰ ਹਰਜੀਤ ਸਿੰਘ ਢੱਡਾ ਦੇ ਕਤਲ ਦੇ ਮਾਮਲੇ 'ਚ 28 ਮਈ ਨੂੰ BC ਦੇ ਡੈਲਟਾ ਤੋਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪੁਲਿਸ ਰਿਲੀਜ਼ 'ਚ ਇੱਕ ਸ਼ੱਕੀ ਦਾ ਨਾਮ ਅਮਨ ਅਤੇ ਦੂਸਰੇ ਦਾ ਦਿਗਵਿਜੇ ਦੱਸਿਆ ਗਿਆ। ਦੋਵਾਂ ਦੀ ਉਮਰ 21 ਸਾਲ ਹੈ। 14 ਮਈ ਨੂੰ 51 ਸਾਲ ਦੇ ਹਰਜੀਤ ਸਿੰਘ ਢੱਡਾ ਦਾ ਮਿਸੀਸਾਗਾ ਦੇ ਟ੍ਰੈਨਮੀਅਰ ਡਰਾਈਵ ਅਤੇ ਫੈਲਫਰਡ ਵੇ ਦੇ ਨਜ਼ਦੀਕ ਉਹਨਾਂ ਦੇ ਦਫ਼ਤਰ ਦੇ ਬਾਹਰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਢੱਡਾ ਬਰੈਂਪਟਨ ਦੇ ਰਹਿਣ ਵਾਲੇ ਸਨ। ਜਦੋਂ ਅਧਿਕਾਰੀ ਮੌਕਾ ਵਾਰਦਾਤ ਤੇ ਪਹੁੰਚੇ ਸਨ ਤਾਂ ਪੀੜਿਤ ਗੰਭੀਰ ਹਾਲਤ 'ਚ ਸੀ। ਐਮਰਜੈਂਸੀ ਦਸਤੇ ਨੇ CPR ਦਿੱਤੀ ਅਤੇ ਪੀੜਿਤ ਨੂੰ ਹਸਪਤਾਲ ਲੈ ਕੇ ਪਹੁੰਚੇ, ਜਿੱਥੇ ਪੀੜਿਤ ਨੇ ਦਮ ਤੋੜ ਦਿੱਤਾ। ਪੀਲ ਪੁਲਿਸ ਦੀ ਨਿਊਜ਼ ਰਿਲੀਜ਼ ਅਨੁਸਾਰ ਸ਼ੱਕੀਆਂ ਦੀ ਪਛਾਣ ਕਰਨ ਅਤੇ ਲੱਭਣ 'ਚ Delta Police, Abbotsford Police, Surrey Police ਤੇ RCMP ਨੇ ਵੀ ਸਹਿਯੋਗ ਕੀਤਾ। ਪੀਲ ਪੁਲਿਸ ਦੇ ਚੀਫ ਨਿਸ਼ਾਨ ਦੁਰਈਅੱਪਾ ਨੇ ਇੱਕ ਬਿਆਨ 'ਚ ਕਿਹਾ, ਸ਼ੱਕੀਆਂ ਨੇ ਭੱਜਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਸਾਡੀਆਂ ਟੀਮਾਂ ਨੇ ਫੋਕਸ ਰੱਖਿਆ ਤੇ ਡਟੀਆਂ ਰਹੀਆਂ। ਇਸ ਨਤੀਜੇ ਰਾਹੀਂ ਸਪਸ਼ਟ ਸੰਦੇਸ਼ ਮਿਲਦਾ ਹੈ ਤੁਸੀਂ ਕਿੰਨੇ ਵੀ ਦੂਰ ਭੱਜ ਲਵੋ, ਸਾਡੀਆਂ ਟੀਮਾਂ ਤੁਹਾਨੂੰ ਲੱਭ ਹੀ ਲੈਣਗੀਆਂ। ਦੋਵੇਂ ਸ਼ੱਕੀ ਪਹਿਲਾਂ ਸਰੀ 'ਚ ਇੱਕ ਜੱਜ ਮੂਹਰੇ ਪੇਸ਼ ਹੋਏ, ਜਿਸ ਤੋਂ ਬਾਅਦ ਉਹਨਾਂ ਨੂੰ ਅੰਟੈਰੀਓ ਜਾ ਕੇ ਫਰਸਟ ਡਿਗਰੀ ਮਰਡਰ ਦੇ ਦੋਸ਼ਾਂ ਦਾ ਸਾਹਮਣਾ ਕਰਨ ਲਈ ਹੋਮੀਸਾਈਡ ਡਿਟੈਕਟਿਵਜ਼ ਦੇ ਹਵਾਲੇ ਕਰ ਦਿੱਤਾ ਗਿਆ। 1 ਜੂਨ ਨੂੰ ਦੋਵੇਂ ਸ਼ੱਕੀਆਂ ਦੀ ਬਰੈਂਪਟਨ ਸਥਿਤ ਓਨਟਾਰੀਓ ਕੋਰਟ ਆਫ ਜਸਟਿਸ ਵਿਖੇ ਪੇਸ਼ੀ ਹੋਈ। ਹਰਜੀਤ ਸਿੰਘ ਢੱਡਾ ਦੇ ਪਰਿਵਾਰ ਦਾ ਕਹਿਣਾ ਹੈ ਕਿ ਪਿਛਲੇ ਕੁਝ ਸਾਲਾਂ ਦੌਰਾਨ ਢੱਡਾ ਨੂੰ ਜ਼ਬਰਨ ਵਸੂਲੀ ਤੇ ਮੌਤ ਦੀਆਂ ਧਮਕੀਆਂ ਨਾਲ ਸੰਬੰਧਿਤ ਕਈ ਫੋਨ ਆਏ ਸਨ। ਹਰਜੀਤ ਢੱਡਾ ਦੀ ਬੇਟੀ ਗੁਰਲੀਨ ਕੌਰ ਢੱਡਾ ਨੇ ਆਪਣੇ ਪਿਤਾ ਦੀ ਮੌਤ ਤੋਂ ਬਾਅਦ ਕਿਹਾ ਸੀ ਕਿ ਉਸ ਦੇ ਪਿਤਾ ਨੂੰ 10 ਦਸੰਬਰ 2023 ਨੂੰ ਇੱਕ ਫੋਨ ਆਇਆ, ਜਿਸ ਦੌਰਾਨ ਫੋਨ ਕਰਨ ਵਾਲੇ ਨੇ $5 ਲੱਖ ਦੀ ਮੰਗ ਕੀਤੀ ਤੇ ਢੱਡਾ ਨੂੰ ਕਿਹਾ ਕਿ ਜੇਕਰ ਉਹਨਾਂ ਨੇ ਉਸ ਨੂੰ ਪੈਸੇ ਨਹੀਂ ਦਿੱਤੇ ਤਾਂ ਉਸ ਨੂੰ ਜਾਨੋਂ ਮਾਰ ਦਿੱਤਾ ਜਾਵੇਗਾ। ਧਮਕੀ ਦੀ ਰਿਪੋਰਟ ਪੁਲਿਸ ਨੂੰ ਦਿੱਤੀ ਗਈ ਸੀ। ਇੱਕ ਹਫ਼ਤੇ ਲਈ ਸੁਰੱਖਿਆ ਪ੍ਰਦਾਨ ਕੀਤੀ ਗਈ ਤੇ ਬਾਅਦ 'ਚ ਪੁਲਿਸ ਨੇ ਉਹਨਾਂ ਦੇ ਦਫ਼ਤਰ ਅਤੇ ਘਰ ਦੇ ਆਲੇ-ਦੁਆਲੇ ਗਸ਼ਤ ਕੀਤੀ, ਪਰ ਫਿਰ ਇਹ ਬੰਦ ਹੋ ਗਿਆ। ਪੀਲ ਪੁਲਿਸ ਨੇ ਇਸ ਗੱਲ ਦੀ ਪੁਸ਼ਟੀ ਨਹੀਂ ਕੀਤੀ ਕਿ ਉਹਨਾਂ ਨੂੰ ਢੱਡਾ ਵਿਰੁੱਧ ਧਮਕੀਆਂ ਦੀਆਂ ਰਿਪੋਰਟਾਂ ਮਿਲੀਆਂ ਨੇ ਜਾਂ ਨਹੀਂ, ਪਰ ਪੁਲਿਸ ਨੇ ਇਸ ਘਟਨਾ ਨੂੰ ਇੱਕ ਗਿਣਮਿੱਥ ਕੇ ਅੰਜਾਮ ਦਿੱਤੀ ਗਈ ਵਾਰਦਾਤ ਕਰਾਰ ਦਿੱਤਾ ਹੈ। ਆਪਣੇ ਪਿਤਾ ਬਾਰੇ ਗੁਰਲੀਨ ਨੇ ਕਿਹਾ ਸੀ, ਮੈਂ ਆਪਣੇ ਪਿਤਾ, ਆਪਣੇ ਹੀਰੋ ਨੂੰ ਗੁਆ ਦਿੱਤਾ ਏ। ਇਹ ਇਸ ਤਰ੍ਹਾਂ ਏ ਜਿਵੇਂ ਮੇਰਾ ਦਿਲ ਫਟ ਗਿਆ ਹੋਵੇ, ਪਰ ਮੈਂ ਜਾਣਦੀ ਹਾਂ ਕਿ ਉਹ ਚਾਹੁਣਗੇ ਕਿ ਮੈਂ ਮਜ਼ਬੂਤ ਰਹਾਂ, ਜੋ ਮੈਂ ਕਰਾਂਗੀ। ਇਸ ਲਈ ਮੈਂ ਉਹਨਾਂ ਦੇ ਲਈ ਲੜ ਰਹੀ ਹਾਂ। ਇਸ ਕਤਲਕਾਂਡ ਨਾਲ ਸੰਬੰਧਿਤ ਕੋਈ ਵੀ ਹੋਰ ਜਾਣਕਾਰੀ ਜਾਂ ਵੀਡੀਓ ਫੁਟੇਜ ਰੱਖਣ ਵਾਲੇ ਵਿਅਕਤੀ ਨੂੰ ਪੁਲਿਸ ਨਾਲ ਸੰਪਰਕ ਕਰਨ ਦੀ ਅਪੀਲ ਕੀਤੀ ਗਈ ਹੈ। ਜਿਵੇਂ ਕਿ ਸੂਬੇ ਭਰ 'ਚ ਮੌਸਮ ਗਰਮ ਹੋਣਾ ਸ਼ੁਰੂ ਹੋ ਰਿਹਾ ਹੈ, ਓਂਟਾਰੀਓ ਦੀ ਇੱਕ ਬੋਟਿੰਗ ਕੰਪਨੀ ਜਨਤਾ ਨੂੰ ਗਰਮੀਆਂ ਲਈ ਚਾਰਟਰ ਬੁੱਕ ਕਰਦੇ ਸਮੇਂ ਸਾਵਧਾਨ ਰਹਿਣ ਦੀ ਅਪੀਲ ਕਰ ਰਹੀ ਹੈ। ਗ੍ਰੇਟ ਲੇਕਸ ਬੋਟਰਜ਼ ਐਸੋਸੀਏਸ਼ਨ, ਜੋ ਕਿ 300 ਤੋਂ ਵੱਧ ਬੋਟਰਾਂ ਅਤੇ 4 ਕੰਪਨੀਆਂ ਦੀ ਨੁਮਾਇੰਦਗੀ ਕਰਦੀ ਹੈ, ਨੇ ਇਸ ਮਹੀਨੇ ਦੇ ਸ਼ੁਰੂ 'ਚ ਇੱਕ ਪਟੀਸ਼ਨ ਦਾਇਰ ਕੀਤੀ ਸੀ, ਜਿਸ ਵਿੱਚ ਟੋਰਾਂਟੋ ਨੂੰ ਆਪਣੇ ਸੁਰੱਖਿਆ ਨਿਯਮਾਂ ਨੂੰ ਢਿੱਲਾ ਕਰਨ ਅਤੇ ਸ਼ਹਿਰ ਭਰ 'ਚ ਡੌਕਿੰਗ ਬੁਨਿਆਦੀ ਢਾਂਚੇ ਤੱਕ ਪਹੁੰਚ ਵਧਾਉਣ ਲਈ ਕਿਹਾ ਗਿਆ ਸੀ। ਹਾਲਾਂਕਿ ਕੁਝ ਲਾਇਸੈਂਸਸ਼ੁਦਾ ਬੋਟਿੰਗ ਕੰਪਨੀਆਂ ਯਾਤਰੀਆਂ ਦੀ ਸੁਰੱਖਿਆ ਬਾਰੇ ਚਿੰਤਤ ਨੇ, ਦੋਸ਼ ਲਗਾਉਂਦੀਆਂ ਨੇ ਕਿ ਐਸੋਸੀਏਸ਼ਨ ਗੈਰ ਲਾਇਸੈਂਸਸ਼ੁਦਾ ਯਾਟ ਚਾਰਟਰਾਂ ਦਾ ਸਮਰਥਨ ਕਰਦੀ ਹੈ, ਜੋ ਜਨਤਾ ਨੂੰ ਜ਼ੋਖਮ 'ਚ ਪਾਉਂਦੀ ਹੈ। ਟੋਰਾਂਟੋ ਯਾਟਸ ਅਤੇ ਸੇਫਟੀ ਅਵੇਅਰਨੈਸ ਬੋਟਿੰਗ ਅਲਾਇੰਸ ਦੇ ਸੰਸਥਾਪਕ ਮਨੀ ਸਾਬਾ ਨੇ ਮੀਡੀਆ ਨੂੰ ਦੱਸਿਆ ਕਿ ਐਸੋਸੀਏਸ਼ਨ ਦੇ ਬਹੁਤ ਸਾਰੇ ਮੈਂਬਰ ਲੋੜੀਂਦੇ ਪ੍ਰਮਾਣੀਕਰਣਾਂ ਤੋਂ ਬਿਨਾਂ ਕੰਮ ਕਰ ਰਹੇ ਨੇ। ਇਸ ਤੋਂ ਇਲਾਵਾ ਉਹ ਉਹਨਾਂ ਆਪਰੇਟਰਾਂ ਨੂੰ ਬਾਹਰ ਕੱਢ ਰਹੇ ਨੇ ਜੋ ਟਰਾਂਸਪੋਰਟ ਕੈਨੇਡਾ ਦੇ ਵਪਾਰਕ ਸੁਰੱਖਿਆ ਮਿਆਰਾਂ ਦੀ ਪਾਲਣਾ ਕਰਦੇ ਨੇ। ਸਾਬਾ ਨੇ ਕਿਹਾ ਕਿ ਉਸ ਦੀ ਕੰਪਨੀ ਨੇ ਕੈਨੇਡਾ ਸ਼ਿਪਿੰਗ ਐਕਟ ਅਤੇ ਟਰਾਂਸਪੋਰਟ ਕੈਨੇਡਾ ਦੇ ਨਿਯਮਾਂ ਅਤੇ ਨਿਯਮਾਂ ਦੀ ਉਲੰਘਣਾ ਕਰਨ ਦੇ ਦੋਸ਼ 'ਚ ਦਰਜਨਾਂ ਆਪਰੇਟਰਾਂ ਨੂੰ ਦਸਤਾਵੇਜ਼ੀ ਰੂਪ ਦਿੱਤਾ ਹੈ। ਉਹਨਾਂ ਦੋਸ਼ ਲਗਾਇਆ ਕਿ ਕੁਝ ਗੈਰ ਕਾਨੂੰਨੀ ਚਾਰਟਰਾਂ ਕੋਲ ਲੋੜੀਂਦੀਆਂ ਲਾਈਫ ਜੈਕਟਾਂ ਨਹੀਂ ਹਨ। ਉਹ ਯਾਤਰੀਆਂ ਤੇ ਚਾਲਕ ਦਲ ਦੀ ਸੁਰੱਖਿਆ ਲਈ ਬਣਾਏ ਗਏ ਮਹੱਤਵਪੂਰਨ ਨਿਯਮਾਂ ਦੀ ਉਲੰਘਣਾ ਕਰਕੇ ਜਨਤਕ ਸੁਰੱਖਿਆ ਨੂੰ ਵੀ ਖਤਰੇ 'ਚ ਪਾ ਰਹੇ ਨੇ। ਟੋਰਾਂਟੋ ਯਾਟਸ ਦੀ ਨੁਮਾਇੰਦਗੀ ਕਰਨ ਵਾਲੇ ਵਕੀਲ ਮਾਈਕਲ ਮੋਟਾਲਾ ਨੇ ਕਿਹਾ ਕਿ ਓਨਟਾਰੀਓ ਦੇ ਪਾਣੀਆਂ ਤੇ ਗੈਰ ਨਿਯੰਤਰਿਤ ਕਿਸ਼ਤੀ ਚਲਾਉਣ ਦੇ ਗੰਭੀਰ ਨਤੀਜੇ ਨਿਕਲਦੇ ਨੇ। ਹਰ ਮੌਸਮ 'ਚ ਟੋਰਾਂਟੋ ਦੀਆਂ ਝੀਲਾਂ ਜਾਂ ਬੰਦਰਗਾਹਾਂ ਤੇ ਲੋਕ ਆਪਣੀ ਜਾਨ ਗੁਆ ਰਹੇ ਨੇ। ਕੁਝ ਚਾਰਟਰ ਗਾਹਕਾਂ ਨੂੰ ਇਹ ਨਹੀਂ ਪਤਾ ਹੋ ਸਕਦਾ ਕਿ ਉਹ ਕਿਸ ਕਿਸਮ ਦੀ ਕਿਸ਼ਤੀ 'ਚ ਸਵਾਰ ਹੋ ਰਹੇ ਨੇ ਤੇ ਜ਼ੋਖਮ ਗੰਭੀਰ ਹੋ ਸਕਦੇ ਨੇ। ਪੀਲ ਪੁਲਿਸ ਨੇ ਮਿਸੀਸਾਗਾ 'ਚ ਲੜਕੀ ਨਾਲ ਜ਼ਬਰਦਸਤੀ ਕਰਨ ਤੇ ਗਲਤ ਪਛਾਣ ਦੇ ਆਧਾਰ ਤੇ ਘਰਾਂ 'ਚ ਦਾਖਲ ਹੋ ਕੇ ਲੁੱਟ-ਖੋਹ ਕਰਨ ਨਾਲ ਜੁੜੇ ਦੋ ਵੱਖਰੇ-ਵੱਖਰੇ ਮਾਮਲਿਆਂ 'ਚ ਤਿੰਨ ਪੰਜਾਬੀਆਂ ਨੂੰ ਗ੍ਰਿਫਤਾਰ ਕੀਤਾ ਹੈ। ਲੜਕੀ ਨਾਲ ਜ਼ੋਰ ਜ਼ਬਰਦਸਤੀ ਕਰਨ ਵਾਲੇ ਮੁਲਜ਼ਮ ਦੀ ਪਛਾਣ ਰਵਿੰਦਰ ਸਿੰਘ ਧਾਲੀਵਾਲ ਵਜੋਂ ਦੱਸੀ ਜਾ ਰਹੀ ਹੈ। ਧਾਲੀਵਾਲ ਤੇ ਦੋਸ਼ ਹੈ ਕਿ ਉਸਨੇ ਲੰਘੇ ਮਹੀਨੇ ਘਰ ਦੀ ਸਫਾਈ ਲਈ ਲੜਕੀ ਨੂੰ ਸੱਦਿਆ। ਘਟਨਾ ਮੌਕੇ ਉਹ ਘਰ ਵਿੱਚ ਇਕੱਲਾ ਸੀ। ਇਸ ਦੌਰਾਨ ਉਸਨੇ ਪੀੜਿਤ ਲੜਕੀ ਨਾਲ ਜ਼ਬਰਦਸਤੀ ਕੀਤੀ ਤੇ ਸੱਟਾਂ ਵੀ ਮਾਰੀਆਂ। ਮੁਲਜ਼ਮ ਨੇ ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ। ਪੁਲਿਸ ਨੇ ਪੀੜਿਤ ਲੜਕੀ ਦੀ ਸ਼ਿਕਾਇਤ ਦੀ ਜਾਂਚ ਮਗਰੋਂ ਮੁਲਜ਼ਮ ਉੱਤੇ 4 ਦੋਸ਼ ਆਇਦ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਦੇ ਤਰਜਮਾਨ ਮੁਤਾਬਕ ਮੁਲਜ਼ਮ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ। ਇਸ ਦੌਰਾਨ ਲੁੱਟ-ਖੋਹ ਦੇ ਇੱਕ ਹੋਰ ਮਾਮਲੇ 'ਚ ਪੁਲਿਸ ਨੇ ਦੋ ਪੰਜਾਬੀ ਨੌਜਵਾਨਾਂ ਬਰੈਂਪਟਨ ਵਾਸੀ ਅਭਿਜੋਤ ਸਿੰਘ ਤੇ ਮਿਸੀਸਾਗਾ ਵਾਸੀ ਰਿਦਮਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ। ਇਹਨਾਂ ਤੇ ਦੋਸ਼ ਹਨ ਕਿ ਉਹ ਜਾਅਲੀ ਪਛਾਣ ਵਾਲੇ ਸੋਸ਼ਲ ਮੀਡੀਆ ਖਾਤੇ ਬਣਾ ਕੇ ਲੋਕਾਂ ਨੂੰ ਸੁੰਨਸਾਨ ਥਾਂ ਤੇ ਸੱਦ ਕੇ ਲੁੱਟ-ਖੋਹ ਕਰਦੇ ਸਨ। ਮੁਲਜ਼ਮਾਂ ਨੂੰ ਅਗਲੇ ਦਿਨ ਹੀ ਅਦਾਲਤ 'ਚ ਪੇਸ਼ ਕੀਤਾ ਜਾਵੇਗਾ। ਕੈਨੇਡਾ ਦੀ ਸਭ ਤੋਂ ਪੁਰਾਣੀ ਤੇ ਸਭ ਤੋਂ ਵੱਕਾਰੀ retail chain Hudson Bay Company ਨੇ ਆਪਣੇ ਸਾਰੇ 80 ਡਿਪਾਰਟਮੈਂਟਲ ਸਟੋਰਾਂ ਨੂੰ ਸਥਾਈ ਤੌਰ ਤੇ ਬੰਦ ਕਰ ਦਿੱਤਾ ਹੈ। ਕੁਝ ਹਫ਼ਤੇ ਪਹਿਲਾਂ ਹੀ ਕੰਪਨੀ ਨੇ ਆਪਣੀ 355ਵੀਂ ਵਰ੍ਹੇਗੰਢ ਮਨਾਈ। ਇਹ ਕੰਪਨੀ ਕੈਨੇਡਾ ਦੀ ਆਖਰੀ ਰਵਾਇਤੀ ਡਿਪਾਰਟਮੈਂਟਲ ਸਟੋਰ ਚੇਨ ਸੀ। ਭਾਰੀ ਕਰਜ਼ੇ ਕਾਰਨ ਕੰਪਨੀ ਦੀ ਹਾਲਤ ਵਿਗੜਦੀ ਗਈ ਤੇ ਹਾਲ ਹੀ 'ਚ ਇਸ ਨੂੰ ਦੀਵਾਲੀਆ ਘੋਸ਼ਿਤ ਕਰ ਦਿੱਤਾ ਗਿਆ। ਸਾਲ 1670 'ਚ ਬ੍ਰਿਟੇਨ ਨੇ ਇਸ ਕੰਪਨੀ ਨੂੰ ਫਰ ਵਪਾਰ ਲਈ ਸਥਾਪਿਤ ਕੀਤਾ ਅਤੇ ਇਸ ਨੂੰ ਕੈਨੇਡਾ ਦੇ 1/3 ਹਿੱਸੇ ਦੇ ਬਰਾਬਰ ਜ਼ਮੀਨ ਦਿੱਤੀ ਸੀ। Hudson bay ਕੰਪਨੀ ਸਿਰਫ ਇੱਕ ਸਟੋਰ ਨਹੀਂ, ਸਗੋਂ ਕੈਨੇਡਾ ਦੀ ਸੱਭਿਆਚਾਰਕ ਪਛਾਣ ਦਾ ਹਿੱਸਾ ਰਹੀ ਹੈ। ਇਹ ਕੰਪਨੀ ਕੈਨੇਡਾ ਦੀ ਆਖਰੀ ਰਵਾਇਤੀ ਡਿਪਾਰਟਮੈਂਟਲ ਸਟੋਰ ਚੇਨ ਸੀ। ਕੰਪਨੀ ਨੇ ਆਪਣੇ 89% ਕਰਮਚਾਰੀਆਂ ਨੂੰ ਨੌਕਰੀ ਤੋਂ ਕੱਢ ਦਿੱਤਾ ਹੈ। 2006 'ਚ HBC ਨੂੰ ਅਮਰੀਕੀ ਕਾਰੋਬਾਰੀ ਜੈਰੀ ਜ਼ੂਕਰ ਨੇ 1.1 ਬਿਲੀਅਨ ਅਮਰੀਕੀ ਡਾਲਰ 'ਚ ਖਰੀਦਿਆ ਸੀ। 2008 'ਚ ਇਸ ਨੂੰ NRDC equity partners ਦੁਆਰਾ ਪ੍ਰਾਪਤ ਕੀਤਾ ਗਿਆ ਸੀ, ਜੋ ਕਿ ਸੈਕਸ ਫਿਫਥ ਐਵਨਿਊ ਦਾ ਵੀ ਮਾਲਕ ਹੈ। ਮਾਰਚ 2025 'ਚ HBC ਨੇ ਕੈਨੇਡਾ ਦੇ ਕੰਪਨੀ ਕ੍ਰੈਡੀਟਰਜ਼ ਅਰੇਂਜਮੈਂਟ ਐਕਟ ਦੇ ਤਹਿਤ ਲੈਣਦਾਰ ਸੁਰੱਖਿਆ ਲਈ ਅਰਜ਼ੀ ਦਿੱਤੀ ਤੇ ਆਪਣੇ 80 ਹਡਸਨਜ਼ ਬੇ ਸਟੋਰਾਂ, 3 ਸੈਕਸ ਅਤੇ 13 ਸੈਕਸ ਆਫ ਫਿਫਥ ਸਟੋਰਾਂ ਨੂੰ ਬੰਦ ਕਰਨ ਦੀ ਪ੍ਰਕਿਰਿਆ ਸ਼ੁਰੂ ਕੀਤੀ। ਸਾਰੇ ਸਟੋਰ 1 ਜੂਨ 2025 ਨੂੰ ਬੰਦ ਹੋ ਗਏ। ਮਈ 2025 'ਚ HBC ਨੇ ਆਪਣੇ ਬੌਧਿਕ ਸੰਪਤੀ ਜਿਵੇਂ ਕਿ ਟ੍ਰੇਡਮਾਰਕ, ਲੋਗੋ ਅਤੇ ਮਸ਼ਹੂਰ ਧਾਰੀਦਾਰ ਕੰਬਲ ਡਿਜ਼ਾਈਨ ਕੈਨੇਡੀਅਨ ਟਾਇਰ ਕਾਰਪੋਰੇਸ਼ਨ ਨੂੰ 30 ਮਿਲੀਅਨ ਕੈਨੇਡੀਅਨ ਡਾਲਰ 'ਚ ਵੇਚ ਦਿੱਤਾ ਸੀ। ਕੰਪਨੀ ਨੂੰ 2008 'ਚ ਅਮਰੀਕੀ ਕਾਰੋਬਾਰੀ ਰਿਚਰਡ ਏ ਬੇਕਰ ਦੁਆਰਾ ਖਰੀਦਿਆ ਗਿਆ ਸੀ। ਕੈਨੇਡੀਅਨਜ਼ ਨੇ ਸ਼ੁਰੂ 'ਚ ਇਸ ਸੌਦੇ ਨੂੰ ਇੱਕ ਸ਼ੱਕ ਦੀ ਨਜ਼ਰ ਨਾਲ ਦੇਖਿਆ, ਕਿਉਂਕਿ ਇੱਕ ਅਮਰੀਕੀ ਕਾਰੋਬਾਰੀ ਦੁਆਰਾ ਇੰਨੀ ਪੁਰਾਣੀ ਸੰਸਥਾ ਦੀ ਪ੍ਰਾਪਤੀ ਰਾਸ਼ਟਰੀ ਮਾਣ ਦਾ ਮੁੱਦਾ ਬਣ ਗਈ ਸੀ। ਹਾਲਾਂਕਿ ਬੇਕਰ ਨੇ ਸ਼ੁਰੂ 'ਚ ਕੰਪਨੀ ਨੂੰ ਇੱਕ ਬਿਹਤਰ ਦਿਸ਼ਾ ਦੇਣ ਦੀ ਕੋਸ਼ਿਸ਼ ਕੀਤੀ। ਉਸਨੇ ਤਜਰਬੇਕਾਰ ਕੈਨੇਡੀਅਨ ਰਿਟੇਲਰ ਬੋਨੀ ਬਰੂਕਸ ਨੂੰ CEO ਨਿਯੁਕਤ ਕੀਤਾ ਤੇ ਆਨਲਾਈਨ ਰਿਟੇਲ ਨਾਲ ਮੁਕਾਬਲਾ ਕਰਨ ਲਈ ਈ-ਕਾਮਰਸ 'ਚ ਨਿਵੇਸ਼ ਕੀਤਾ। ਕੰਪਨੀ ਨੇ ਆਪਣੀ ਪਛਾਣ ਨੂੰ ਮਜ਼ਬੂਤ ਕਰਨ ਲਈ ਆਪਣੇ ਉਤਪਾਦਾਂ 'ਚ ਪੁਆਇੰਟ ਬਲੈਂਕਟ ਦੀਆਂ ਰਵਾਇਤੀ ਚਾਰ ਰੰਗੀ ਧਾਰੀਆਂ ਨੂੰ ਸ਼ਾਮਲ ਕੀਤਾ, ਪਰ ਇਹ ਸਾਰੇ ਯਤਨ hudson bay ਨੂੰ ਨਹੀਂ ਬਚਾ ਸਕੇ। ਖਪਤਕਾਰਾਂ ਦੇ ਖਰਚ 'ਚ ਕਮੀ, ਮਹਾਮਾਰੀ ਤੋਂ ਬਾਅਦ ਘੱਟ ਪੈਦਲ ਆਵਾਜਾਈ, ਆਨਲਾਈਨ ਪਰਚੂਨ ਅਤੇ ਫਾਸਟ ਫੈਸ਼ਨ ਬ੍ਰਾਂਡਾਂ ਤੋਂ ਮੁਕਾਬਲਾ ਅਤੇ ਉੱਚ ਸੰਚਾਲਨ ਲਾਗਤਾਂ ਇਸ ਦੇ ਬੰਦ ਹੋਣ ਦੇ ਮੁੱਖ ਕਾਰਨ ਨੇ। MPP Hardeep Grewal ਨੇ ਜਨਤਕ ਸੁਰੱਖਿਆ, ਯੁਵਾ ਸਲਾਹ ਅਤੇ ਸਮਾਵੇਸ਼ੀ ਪੁਲਿਸਿੰਗ ਵਿੱਚ ਉਹਨਾਂ ਦੇ ਅਸਾਧਾਰਨ ਯੋਗਦਾਨ ਨੂੰ ਮਾਨਤਾ ਦਿੰਦੇ ਹੋਏ ਕਾਨੂੰਨ ਲਾਗੂ ਕਰਨ ਦੇ 28 ਸਾਲਾਂ ਦੇ ਤਜਰਬੇਕਾਰ ਨਵਦੀਪ ਝਿੰਜਰ ਨੂੰ King Charles 3 Coronation Medal ਭੇਂਟ ਕੀਤਾ। ਸ਼੍ਰੀ ਝਿੰਜਰ ਨੇ ਲਗਭਗ 3 ਦਹਾਕਿਆਂ ਤੋਂ ਅੰਟਾਰੀਓ ਦੀ ਸੇਵਾ ਕੀਤੀ ਹੈ। ਜ਼ੋਖਮ 'ਚ ਫਸੇ ਨੌਜਵਾਨਾਂ ਨੂੰ ਸਲਾਹ ਦੇਣ, ਕੋਚਿੰਗ ਕਰਨ ਅਤੇ ਦੱਖਣੀ ਏਸ਼ੀਆਈ ਭਾਈਚਾਰੇ ਨਾਲ ਸਬੰਧਾਂ ਨੂੰ ਮਜ਼ਬੂਤ ਕਰਨ ਦੀ ਉਹਨਾਂ ਦੀ ਵਚਨਬੱਧਤਾ ਨੇ ਕਾਨੂੰਨ ਲਾਗੂ ਕਰਨ ਵਾਲੇ ਅਤੇ ਵਿਭਿੰਨ ਭਾਈਚਾਰਿਆਂ ਵਿਚਕਾਰ ਸਥਾਈ ਵਿਸ਼ਵਾਸ ਬਣਾਇਆ ਹੈ। MPP Grewal ਨੇ ਕਿਹਾ ਕਿ ਨਵਦੀਪ ਝਿੰਜਰ ਸਰਵੋੱਤਮ ਜਨਤਕ ਸੇਵਾ ਦਾ ਪ੍ਰਤੀਕ ਹੈ। ਉਹਨਾਂ ਦੀ ਅਗਵਾਈ ਅਤੇ ਹਮਦਰਦੀ ਨੇ ਬਰੈਂਪਟਨ ਅਤੇ ਇਸ ਤੋਂ ਬਾਹਰ ਇੱਕ ਅਰਥਪੂਰਨ ਪ੍ਰਭਾਵ ਛੱਡਿਆ ਹੈ। ਇਹ ਸਨਮਾਨ ਚੰਗੀ ਤਰ੍ਹਾਂ ਹੱਕਦਾਰ ਹੈ। ਨਵਦੀਪ ਝਿੰਜਰ ਨੇ ਕਿਹਾ ਕਿ ਇਸ ਸੂਬੇ ਅਤੇ ਇਸ ਦੇ ਲੋਕਾਂ ਦੀ ਸੇਵਾ ਕਰਨਾ ਇੱਕ ਸਨਮਾਨ ਦੀ ਗੱਲ ਹੈ। ਮੈਂ ਇਹ ਮਾਨਤਾ ਉਹਨਾਂ ਲੋਕਾਂ ਨਾਲ ਸਾਂਝੀ ਕਰਦਾ ਹਾਂ ਜੋ ਹਰ ਰੋਜ਼ ਮਿਹਨਤ ਕਰਕੇ ਆਪਣੀ ਜ਼ਿੰਦਗੀ ਸਫਲ ਬਣਾਉਂਦੇ ਨੇ। ਜ਼ਿਕਰਯੋਗ ਹੈ ਕਿ King Charles third Coronation Medal ਉਹਨਾਂ ਕੈਨੇਡੀਅਨਜ਼ ਨੂੰ ਮਾਨਤਾ ਦਿੰਦਾ ਹੈ ਜਿਨ੍ਹਾਂ ਨੇ ਆਪਣੇ ਭਾਈਚਾਰਿਆਂ 'ਚ ਮਹੱਤਵਪੂਰਨ ਯੋਗਦਾਨ ਪਾਇਆ ਹੈ। ਝਿੰਜਰ ਦੀ ਵਿਰਾਸਤ ਉਸ ਸਮਰਪਣ ਦੀ ਇੱਕ ਚਮਕਦਾਰ ਉਦਾਹਰਣ ਹੈ। King Charles third Coronation Medal ਇੱਕ ਯਾਦਗਾਰੀ ਮੈਡਲ ਹੈ ਜੋ ਰਾਜਾ ਚਾਰਲਸ ਥਰਡ ਅਤੇ ਰਾਣੀ ਕੈਮਿਲਾ ਦੀ ਤਾਜਪੋਸ਼ੀ ਨੂੰ ਮਨਾਉਣ ਲਈ 6 ਮਈ 2023 ਨੂੰ ਬਣਾਇਆ ਗਿਆ ਸੀ। ਕੈਨੇਡਾ ਨੇ 30,000 ਤਾਜਪੋਸ਼ੀ ਮੈਡਲ ਜਾਰੀ ਕੀਤੇ, ਜੋ ਕਿ ਕੈਨੇਡੀਅਨ ਆਰਮਡ ਫੋਰਸਿਸ ਅਤੇ ਪਬਲਿਕ ਸਰਵਿਸ ਦੇ ਚੋਣਵੇਂ ਮੈਂਬਰਾਂ ਦੇ ਨਾਲ-ਨਾਲ ਉਹਨਾਂ ਵਿਅਕਤੀਆਂ ਨੂੰ ਦਿੱਤੇ ਜਾਂਦੇ ਨੇ ਜਿਨ੍ਹਾਂ ਨੇ ਦੇਸ਼ 'ਚ ਮਹੱਤਵਪੂਰਨ ਯੋਗਦਾਨ ਪਾਇਆ ਜਾਂ ਕੈਨੇਡਾ ਨੂੰ ਸਿਹਰਾ ਦੇਣ ਵਾਲੀਆਂ ਪ੍ਰਾਪਤੀਆਂ ਪ੍ਰਾਪਤ ਕੀਤੀਆਂ। ਇਹ ਮੈਡਲ ਹਰ ਸਾਲ 30,000 ਵਿਅਕਤੀਆਂ ਨੂੰ ਦਿੱਤਾ ਜਾਂਦਾ ਹੈ, ਜਿਨ੍ਹਾਂ 'ਚੋਂ 4000 ਕੈਨੇਡੀਅਨ ਆਰਮਡ ਫੋਰਸਿਸ ਦੇ ਮੈਂਬਰਾਂ ਨੂੰ ਦਿੱਤੇ ਜਾਂਦੇ ਨੇ, ਜਦਕਿ ਹੋਰ 1000 ਮੈਡਲ ਪਬਲਿਕ ਸਰਵਿਸ ਕਰਮਚਾਰੀਆਂ ਲਈ ਰਾਖਵੇਂ ਨੇ, ਜਿਨ੍ਹਾਂ 'ਚ ਰਾਸ਼ਟਰੀ ਰੱਖਿਆ ਵਿਭਾਗ ਦੇ ਕਰਮਚਾਰੀ ਵੀ ਸ਼ਾਮਲ ਨੇ।
ਅਮਰੀਕਾ ਦੇ ਉਪ ਰਾਸ਼ਟਰਪਤੀ ਜੇਡੀ ਵੈਂਸ ਦੀ ਪਤਨੀ ਊਸ਼ਾ ਵੈਂਸ ਨੇ ਅਪ੍ਰੈਲ 2025 'ਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਹੋਈ ਮੁਲਾਕਾਤ ਨੂੰ ਬਹੁਤ ਖਾਸ ਦੱਸਿਆ ਹੈ। ਵਾਸ਼ਿੰਗਟਨ ਡੀਸੀ 'ਚ ਅਮਰੀਕਾ ਭਾਰਤ ਰਣਨੀਤਿਕ ਭਾਈਵਾਲੀ ਫੋਰਮ 'ਚ ਬੋਲਦਿਆਂ ਊਸ਼ਾ ਨੇ ਕਿਹਾ ਕਿ ਉਸ ਦੇ ਬੱਚੇ ਪ੍ਰਧਾਨ ਮੰਤਰੀ ਮੋਦੀ ਨੂੰ ਦਾਦਾ ਜੀ ਦੀ ਸ਼੍ਰੇਣੀ 'ਚ ਪਾਉਂਦੇ ਨੇ ਤੇ ਉਹਨਾਂ ਨਾਲ ਡੂੰਘਾ ਲਗਾਅ ਮਹਿਸੂਸ ਕਰਦੇ ਨੇ। ਉਹਨਾਂ ਨੇ ਹੱਸਦੇ ਹੋਏ ਦੱਸਿਆ, ਮੇਰੇ ਬੱਚੇ ਪੈਰਿਸ ਤੋਂ ਆਏ ਸਨ, ਜਿਨ੍ਹਾਂ ਨੂੰ ਕਾਫੀ ਨੀਂਦ ਨਹੀਂ ਸੀ। ਜਿਵੇਂ ਹੀ ਉਹਨਾਂ ਨੇ ਚਿੱਟੇ ਵਾਲਾਂ ਵਾਲੇ, ਚਿੱਟੀ ਦਾੜ੍ਹੀ ਵਾਲੇ ਇੱਕ ਭਾਰਤੀ ਵਿਅਕਤੀ ਨੂੰ ਦੇਖਿਆ, ਉਹਨਾਂ ਨੇ ਤੁਰੰਤ ਉਸ ਨੂੰ ਦਾਦਾ ਜੀ ਵਜੋਂ ਪਛਾਣ ਲਿਆ। ਉਹ ਉਸ ਨੂੰ ਬਹੁਤ ਪਿਆਰ ਕਰਦੇ ਨੇ। ਊਸ਼ਾ ਵੈਂਸ ਨੇ ਇਹ ਵੀ ਕਿਹਾ ਕਿ ਪ੍ਰਧਾਨ ਮੰਤਰੀ ਮੋਦੀ ਨੇ ਉਸ ਦੇ 5 ਸਾਲਾ ਪੁੱਤਰ ਨੂੰ ਜਨਮ ਦਿਨ ਦਾ ਤੋਹਫ਼ਾ ਦਿੱਤਾ, ਜਿਸ ਨਾਲ ਬੱਚੇ ਬਹੁਤ ਪ੍ਰਭਾਵਿਤ ਹੋਏ। ਜਦੋਂ ਉਹਨਾਂ ਨੂੰ ਮੋਦੀ ਦੇ ਘਰ ਜਾਣ ਦਾ ਮੌਕਾ ਮਿਲਿਆ ਤਾਂ ਬੱਚੇ ਉਹਨਾਂ ਕੋਲ ਭੱਜੇ ਅਤੇ ਜੱਫੀ ਪਾ ਲਈ। ਉਹਨਾਂ ਨੇ ਬੱਚਿਆਂ ਪ੍ਰਤੀ ਜੋ ਪਿਆਰ ਅਤੇ ਉਦਾਰਤਾ ਦਿਖਾਈ, ਉਹ ਸ਼ਾਨਦਾਰ ਸੀ। ਵੈਂਸ ਪਰਿਵਾਰ ਨੇ ਭਾਰਤ ਦੌਰੇ ਦੌਰਾਨ ਦਿੱਲੀ ਦੇ ਅਕਸ਼ਰਧਾਮ ਮੰਦਿਰ, ਜੈਪੁਰ ਦੇ ਆਮੇਰ ਕਿਲੇ ਤੇ ਆਗਰਾ ਦੇ ਤਾਜ ਮਹਿਲ ਵਰਗੇ ਇਤਿਹਾਸਕ ਸਥਾਨਾਂ ਦਾ ਦੌਰਾ ਕੀਤਾ ਸੀ। ਬੱਚਿਆਂ ਨੇ ਰਵਾਇਤੀ ਭਾਰਤੀ ਪਹਿਰਾਵੇ ਪਾਏ ਹੋਏ ਸਨ ਤੇ ਇਹਨਾਂ ਥਾਵਾਂ ਦੀ ਸੈਰ ਕੀਤੀ। ਊਸ਼ਾ ਵੈਂਸ ਨੇ ਕਿਹਾ ਕਿ ਇਹ ਯਾਤਰਾ ਭਾਰਤੀ ਸੱਭਿਆਚਾਰ ਨਾਲ ਡੂੰਘਾ ਜੁੜਾਅ ਬਣਾਉਣ ਵਾਲੀ ਹੈ। ਉਹਨਾਂ ਨੇ ਜੇਡੀ ਵੈਂਸ ਅਤੇ ਪ੍ਰਧਾਨ ਮੰਤਰੀ ਮੋਦੀ ਵਿਚਕਾਰ ਹੋਈ ਗੱਲਬਾਤ ਨੂੰ ਬਹੁਤ ਹੀ ਸਕਾਰਾਤਮਕ ਦੱਸਿਆ ਤੇ ਕਿਹਾ ਕਿ ਇਹ ਮੁਲਾਕਾਤ ਸਿਰਫ ਰਸਮੀ ਨਹੀਂ ਸੀ, ਸਗੋਂ ਦੋਹਾਂ ਦੇਸ਼ਾਂ ਦੇ ਨਿੱਜੀ ਤੇ ਰਾਜਨੀਤਿਕ ਸਬੰਧਾਂ ਨੂੰ ਮਜ਼ਬੂਤ ਕਰਨ ਦਾ ਮੌਕਾ ਵੀ ਸੀ। ਊਸ਼ਾ ਵੈਂਸ ਭਾਰਤੀ ਜੜ੍ਹਾਂ ਨਾਲ ਡੂੰਘਾਈ ਨਾਲ ਜੁੜੀ ਹੋਈ ਹੈ ਤੇ ਉਹ ਭਾਰਤੀ ਵਿਰਾਸਤ ਅਤੇ ਸੰਸਕਾਰਾਂ ਨੂੰ ਆਪਣੇ ਪਰਿਵਾਰ 'ਚ ਵੀ ਜਿਉਂਦੀ ਰੱਖ ਰਹੀ ਹੈ। ਅਮਰੀਕਾ 'ਚ ਪੜ੍ਹਾਈ ਕਰਨ ਦੀ ਯੋਜਨਾ ਬਣਾ ਰਹੇ ਵਿਦਿਆਰਥੀਆਂ ਲਈ ਇਹ ਮਹੱਤਵਪੂਰਨ ਖਬਰ ਹੈ, ਕਿਉਂਕਿ ਜੇਕਰ ਕੋਈ ਵਿਦਿਆਰਥੀ ਸੋਸ਼ਲ ਮੀਡੀਆ ਦੀ ਵਰਤੋਂ ਨਹੀਂ ਕਰਦਾ ਜਾਂ ਉਸ ਦੀ ਪ੍ਰੋਫਾਈਲ ਬਹੁਤ ਸਰਗਰਮ ਨਹੀਂ ਹੈ ਜਾਂ ਉਹ ਤਸਵੀਰਾਂ ਆਦਿ ਪੋਸਟ ਜਾਂ ਸ਼ੇਅਰ ਨਹੀਂ ਕਰਦਾ, ਤਾਂ ਉਸ ਨੂੰ ਵੀਜ਼ਾ ਨਹੀਂ ਮਿਲੇਗਾ। ਤੁਹਾਨੂੰ ਇਹ ਸੁਣ ਕੇ ਹੈਰਾਨੀ ਹੋ ਸਕਦੀ ਹੈ, ਪਰ ਅਮਰੀਕੀ ਵਿਦੇਸ਼ ਮੰਤਰੀ ਮਾਰਕੋ ਰੂਬੀਓ ਦਾ ਹੁਕਮ ਇਸ ਵੱਲ ਇਸ਼ਾਰਾ ਕਰ ਰਿਹਾ ਹੈ। ਰਾਸ਼ਟਰਪਤੀ donald trump ਦੀ ਵਾਪਸੀ ਤੋਂ ਬਾਅਦ ਵਿਦੇਸ਼ੀ ਵਿਦਿਆਰਥੀਆਂ ਲਈ ਅਮਰੀਕਾ 'ਚ ਪੜ੍ਹਾਈ ਕਰਨਾ ਮੁਸ਼ਕਲ ਹੋ ਗਿਆ ਹੈ। ਉਹਨਾਂ ਲਈ ਨਿਯਮ ਸਖਤ ਹੋ ਗਏ ਨੇ। ਵਿਦੇਸ਼ ਮੰਤਰੀ ਰੂਬੀਓ ਨੇ ਹੁਕਮ ਦਿੱਤਾ ਹੈ ਕਿ ਹਾਰਵਰਡ ਯੂਨੀਵਰਸਿਟੀ 'ਚ ਪੜ੍ਹਾਈ ਕਰਨ ਆਉਣ ਵਾਲੇ ਕਿਸੇ ਵੀ ਵਿਦੇਸ਼ੀ ਵਿਦਿਆਰਥੀ ਦੀ ਸੋਸ਼ਲ ਮੀਡੀਆ ਪ੍ਰੋਫਾਈਲ ਦੀ ਬਹੁਤ ਸਖਤੀ ਨਾਲ ਜਾਂਚ ਕੀਤੀ ਜਾਵੇਗੀ। ਅਮਰੀਕੀ ਕੌਂਸਲਰ ਅਧਿਕਾਰੀ ਨੂੰ ਭੇਜੇ ਗਏ ਇੱਕ ਕੇਬਲ 'ਚ ਕਿਹਾ ਗਿਆ ਹੈ ਕਿ ਜੇਕਰ ਕੋਈ ਆਨਲਾਈਨ ਮੌਜੂਦਗੀ ਨਾ ਹੋਵੇ ਤਾਂ ਵੀਜ਼ਾ ਅਰਜ਼ੀ ਰੱਦ ਕੀਤੀ ਜਾ ਸਕਦੀ ਹੈ। ਹਾਲਾਂਕਿ ਇਹ ਹੁਕਮ ਹੁਣੇ ਹੀ ਹਾਰਵਰਡ ਯੂਨੀਵਰਸਿਟੀ ਲਈ ਜਾਰੀ ਕੀਤਾ ਗਿਆ ਹੈ, ਪਰ ਬਹੁਤ ਸਾਰੇ ਲੋਕਾਂ ਨੂੰ ਡਰ ਹੈ ਕਿ ਅਮਰੀਕਾ ਦੇ ਕਈ ਚੋਟੀ ਦੇ ਅਦਾਰੇ ਇਸ ਦੇ ਦਾਇਰੇ 'ਚ ਆ ਸਕਦੇ ਨੇ। ਹਾਰਵਰਡ ਯੂਨੀਵਰਸਿਟੀ ਅਤੇ ਟਰੰਪ ਸਰਕਾਰ ਵਿਚਕਾਰ ਤਣਾਅ ਹੈ। ਇਹ ਇਸ ਮਾਮਲੇ 'ਚ ਯੂਨੀਵਰਸਿਟੀ ਦੇ ਤਾਜ਼ਾ ਹਮਲੇ ਦੇ ਤੌਰ ਤੇ ਦੇਖਿਆ ਜਾ ਰਿਹਾ ਹੈ ਜੋ ਇਸ ਸਮੇਂ ਕੀਤਾ ਗਿਆ। ਵਿਦੇਸ਼ ਮੰਤਰੀ ਰੂਬੀਓ ਦਾ ਕਹਿਣਾ ਹੈ ਕਿ ਇਹ ਪ੍ਰਕਿਰਿਆ ਭਵਿੱਖ ਲਈ ਇੱਕ ਪਾਇਲਟ ਪ੍ਰੋਜੈਕਟ ਵਜੋਂ ਕੰਮ ਕਰੇਗੀ, ਖਾਸ ਕਰਕੇ ਉਹਨਾਂ ਬਿਨੈਕਾਰਾਂ ਨੂੰ ਬਾਹਰ ਕੱਢਣ ਲਈ ਜੋ ਰਾਸ਼ਟਰੀ ਸੁਰੱਖਿਆ ਲਈ ਸੰਭਾਵੀ ਜ਼ੋਖਮ ਪੈਦਾ ਕਰਦੇ ਨੇ। ਟਰੰਪ ਸਰਕਾਰ ਨੇ ਪਹਿਲਾਂ ਹੀ ਹਾਰਵਰਡ ਯੂਨੀਵਰਸਿਟੀ ਨੂੰ ਵਿਦੇਸ਼ੀ ਵਿਦਿਆਰਥੀਆਂ ਨੂੰ ਦਾਖਲ ਕਰਨ ਤੋਂ ਰੋਕ ਦਿੱਤਾ ਸੀ। ਇੱਕ ਸੰਘੀ ਅਦਾਲਤ ਨੇ ਇਸ ਸਮੇਂ ਸਰਕਾਰ ਦੇ ਫੈਸਲੇ ਤੇ ਰੋਕ ਲਗਾ ਦਿੱਤੀ। ਵਿਦੇਸ਼ ਮੰਤਰੀ ਦਾ ਕੇਬਲ ਸਾਰੇ ਦੂਤਾਵਾਸਾਂ ਤੱਕ ਪਹੁੰਚ ਗਿਆ ਹੈ। ਇਸ ਵਿੱਚ ਕਿਹਾ ਗਿਆ ਕਿ ਹਾਰਵਰਡ ਯੂਨੀਵਰਸਿਟੀ 'ਚ ਆਉਣ ਵਾਲੇ ਸਾਰੇ ਵਿਦੇਸ਼ੀ ਲੋਕਾਂ ਦੀ ਜਾਂਚ ਕੀਤੀ ਜਾਣੀ ਚਾਹੀਦੀ ਹੈ। ਸਾਰੇ ਸੰਭਾਵੀ ਵਿਦਿਆਰਥੀਆਂ, ਵਿਦਿਆਰਥੀ ਫੈਕਲਟੀ, ਕਰਮਚਾਰੀਆਂ, ਠੇਕੇਦਾਰਾਂ, ਮਹਿਮਾਨ ਬੁਲਾਰਿਆਂ ਅਤੇ ਸੈਲਾਨੀਆਂ ਦੇ ਸੋਸ਼ਲ ਮੀਡੀਆ ਪ੍ਰੋਫਾਈਲਾਂ ਦੀ ਜਾਂਚ ਕੀਤੀ ਜਾਣੀ ਚਾਹੀਦੀ ਹੈ। ਸਰਲ ਸ਼ਬਦਾਂ 'ਚ ਜੇਕਰ ਤੁਸੀਂ Facebook, Instagram ਵਰਗੇ ਪਲੇਟਫਾਰਮ ਦੀ ਵਰਤੋਂ ਕਰਦੇ ਹੋ ਤਾਂ ਇਸ ਦੀ ਪੂਰੀ ਜਾਂਚ ਕੀਤੀ ਜਾਵੇਗੀ। ਇੰਨਾ ਹੀ ਨਹੀਂ, ਸਗੋਂ ਕੇਬਲ ਦੂਤਾਵਾਸ ਦੇ ਅਧਿਕਾਰੀਆਂ ਨੂੰ ਵੀਜ਼ਾ ਬਿਨੈਕਾਰਾਂ ਦੇ ਸੋਸ਼ਲ ਮੀਡੀਆ ਪ੍ਰੋਫਾਈਲ ਦੀ ਜਾਂਚ ਕਰਨ ਅਤੇ ਉਹਨਾਂ ਨੂੰ ਉਹਨਾਂ ਦੇ ਸੋਸ਼ਲ ਮੀਡੀਆ ਖਾਤਿਆਂ ਨੂੰ ਜਨਤਕ ਕਰਨ ਲਈ ਕਹਿਣ ਦਾ ਆਦੇਸ਼ ਵੀ ਦਿੰਦਾ ਹੈ, ਤਾਂ ਜੋ ਇੰਟਰਵਿਊ ਲੈਣ ਵਾਲੇ ਉਹਨਾਂ ਦੁਆਰਾ ਪੋਸਟ ਕੀਤੀ ਗਈ ਸਮੱਗਰੀ ਦੇਖ ਸਕਣ। ਆਦੇਸ਼ 'ਚ ਕਿਹਾ ਗਿਆ ਹੈ ਕਿ ਜੇਕਰ ਕਿਸੇ ਦੀਆਂ ਆਨਲਾਈਨ ਪੋਸਟਾਂ 'ਚ ਕਮੀ ਪਾਈ ਜਾਂਦੀ ਹੈ ਤਾਂ ਇਸ ਨਾਲ ਵੀਜ਼ਾ ਅਰਜ਼ੀ ਰੱਦ ਹੋ ਸਕਦੀ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ Headlines ਤੇ। ਕੈਨੇਡਾ ਨੂੰ ਆਯਾਤ ਡਿਊਟੀ ਤੋਂ 617 ਮਿਲੀਅਨ ਡਾਲਰ ਦੀ ਵਾਧੂ ਆਮਦਨ, ਅਮਰੀਕਾ ਤੇ ਲਾਏ ਜਵਾਬੀ ਟੈਰਿਫਾਂ ਦਾ ਕੈਨੇਡਾ ਨੂੰ ਮਿਲਿਆ ਫਾਇਦਾ। ਓਨਟਾਰੀਓ ਨੇ ਵਪਾਰਕ ਰੁਕਾਵਟਾਂ ਹਟਾਉਣ ਬਾਬਤ ਚੁੱਕੇ ਕਦਮ, ਸਸਕੈਚੁਅਨ, PEI ਅਤੇ ਅਲਬਰਟਾ ਨਾਲ ਕੀਤੇ ਸਮਝੌਤੇ। ਹਰਜੀਤ ਸਿੰਘ ਢੱਡਾ ਦੇ ਕਤਲ ਦੇ ਮਾਮਲੇ 'ਚ BC ਦੇ ਡੈਲਟਾ ਤੋਂ ਦੋ ਵਿਅਕਤੀ ਗ੍ਰਿਫਤਾਰ, ਪੁਲਿਸ ਰਿਲੀਜ਼ 'ਚ ਦੋਵਾਂ ਦੀ ਉਮਰ 21 ਸਾਲ ਦੱਸੀ ਗਈ। ਯਾਤਰੀਆਂ ਦੀ ਸੁਰੱਖਿਆ ਬਾਰੇ ਚਿੰਤਤ ਬੋਟਿੰਗ ਕੰਪਨੀਆਂ ਐਸੋਸੀਏਸ਼ਨ ਨੇ ਸੰਚਾਲਕਾਂ ਬਾਰੇ ਚੇਤਾਵਨੀ ਜਾਰੀ ਕੀਤੀ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.